ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਦਿਖਾਉਣੀ ਆ, ਸੂਣ ਨੂੰ ਹਾਜ਼ਰ ਆ, ਕੁਝ ਕੁ ਦਿਨ ਇਹਦੇ ਬਾਕੀ ਆ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਆ ਜੀ?
ਵਧੀਆ ਜੀ, ਹਾਂਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਮੇਰਾ ਗੁਰਸੇਵਕ ਸਿੰਘ, ਪਿੰਡ ਸ਼ੇਰਪੁਰ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਠੀਕ ਹੈ, ਸ਼ੇਰਪੁਰ ਖਾਸ ਸ਼ਹਿਰ ਤੋਂ ਬਾਹਰੇ ਬਾਹਰ ਖੇਤਾਂ 'ਚ ਆ ਗਿਆ ਘਰ ਆਪਣਾ, ਹਨਾ?
ਆ ਬਾਰੇ ਬਾਰੇ ਰਹਿ ਗਿਆ ਕਾਲੇ ਬੁਲੇ ਵਾਲੀ ਸੜਕ ਤੇ ਜੀ।
ਠੀਕ ਹੈ, ਮੋਬਾਈਲ ਨੰਬਰ ਆਪਣਾ ਜੀ?
ਪਝੱਤਰ ਦੋ ਉਣਹੱਤਰ ਇਕਾਹਠ ਅੱਠ ਸੌ ਪੰਜ।
ਪਝੱਤਰ ਦੋ ਸੌ ਉਣਹੱਤਰ ਇਕਾਹਠ ਅੱਠ ਸੌ ਪੰਜ।
ਇਕਾਹਠ ਅੱਠ ਸੌ ਪੰਜ। ਹਾਂਜੀ।
ਤੇ ਜਿਹੜੀ ਆਪਾਂ ਇਹ ਝੋਟੀ ਦੇਖੀ ਨੇ ਬਾਈ ਜੀ, ਕਿਹੜਾ ਸੂਆ ਸੂ ਰਹੀ ਹੈ ਇਹ?
ਇਹ ਬਾਈ ਤੀਜਾ ਸੂਆ ਸੂਣਾ ਗਾ।
ਤੀਜਾ ਸੂਆ।
ਹਾਂਜੀ।
ਤੇ ਕੈ ਦਿਨ ਬਾਕੀ ਪਏ ਅੱਜ ਸੂਣ ਦੇ?
ਇਹ ਲੈ ਜੂ ਮਤਲਬ ਤਿੰਨ ਚਾਰ ਦਿਨ ਲੈ ਜੂ ਜੀ ਹਲੇ।
ਠੀਕ ਹੈ, ਚਾਰ ਕੁ ਦਿਨ ਹਜੇ, ਪੰਜ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂਜੀ ਹਾਂ।
ਠੀਕ ਹੈ, ਇਹ ਜੇ ਆਪਾਂ ਗੱਲ ਕਰੀਏ ਦੁੱਧ ਦੀ, ਪਿਛਲੀ ਵਾਰ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਪਿਛਲੀ ਵਾਰ ਵਧੀਆ ਸੋਲਾਂ ਪਲੱਸ ਚੱਲੀ ਆ ਜੀ ਇਹ।
ਠੀਕ ਹੈ, ਸੋਲਾਂ ਕਿਲੋ ਦੁੱਧ ਤੇ ਪਿਛਲੀ ਵਾਰ ਚੱਲੀ ਆ।
ਹਾਂਜੀ ਹਾਂ।
ਠੀਕ ਹੈ, ਵਧੀਆ ਲੰਬਾ ਟਾਈਮ ਦੁੱਧ ਦਿੱਤਾ।
ਹਾਂਜੀ ਹਾਂ, ਸੱਤ ਮਹੀਨਿਆਂ ਤੋਂ ਬਾਅਦ ਛੱਡੀ ਆ ਜੀ।
ਠੀਕ ਹੈ, ਠੀਕ ਹੈ, ਲਗਭਗ ਢਾਈ ਤਿੰਨ ਮਹੀਨੇ ਦਾ ਗੈਪ ਵੀ ਪਾਉਂਦੀ ਆ ਬਸ।
ਹਾਂਜੀ ਹਾਂ।
ਠੀਕ ਹੈ, ਚੋਣ ਚਵਾ ਦੀ ਵੀਰ ਕਿਵੇਂ ਆ?
ਚੋਣ ਚਬਾ ਪੂਰੀ ਵਧੀਆ ਬਾਈ।
ਠੀਕ ਹੈ, ਨਰਮ ਚਵਾਈ ਦੀ ਆ, ਵਧੀਆ।
ਹਾਂਜੀ ਹਾਂ।
ਸੀਮਨ ਵਗੈਰਾ ਐਤਕੀ ਕਿਹੜਾ ਲੱਗਿਆ ਵੇ?
ਸੀਮਨ ਵੈਸੇ ਲక్ష్ਮੀ ਡੇਅਰੀ ਵਾਲਿਆਂ ਦਾ ਲੱਗਿਆ, ਨੌ ਦਾ ਨਹੀਂ ਪਤਾ।
ਠੀਕ ਹੈ, ਵੈਸੇ ਆਪਾਂ ਚੰਗਾ ਸੀਮਨ ਕਹਿ ਕੇ ਭਰਾ ਲਿਆ।
ਹਾਂਜੀ ਹਾਂ, ਵਧੀਆ ਡਾਕਟਰ ਤੋਂ ਭਰਾ ਇੱਥੋਂ ਮੁੰਡਾ ਹੈਗਾ ਜੀ।
ਠੀਕ ਹੈ, ਤੇ ਚੋਣ ਚਵਾ ਮੰਨ ਕਰ ਜਿਵੇਂ ਹੁਣ ਇੰਨੇ ਦੁੱਧ ਵਾਲੀ ਮੈਂ ਆ, ਜਾਤ ਪਾਤ ਚੰਗੀ ਆ, ਦੋ ਜਾਣੇ ਬਹਿ ਜਾ ਜਾਂ ਇੱਕ ਜਾਣੇ ਬੈਠੇ, ਜਦੋਂ ਮਰਜ਼ੀ ਬੈਠੇ, ਕੋਈ ਦਿੱਕਤ ਵਾਲੀ ਗੱਲ ਤੇ?
ਹਾਂਜੀ। ਹਾਂਜੀ ਹਾਂ, ਇਹ ਤਾਂ ਚਾਹੇ ਹੁਣ ਬਹਿ ਜਾ, ਐਵੇਂ ਨਹੀਂ ਕੁਝ ਕਹਿੰਦੀ।
ਠੀਕ ਹੈ, ਸ਼ਾਂਤ ਸੁਭਾਅ ਦੀ ਆ ਹਨਾ।
ਹਾਂਜੀ ਹਾਂਜੀ ਹਾਂ।
ਸੀਲ ਦੇਖ ਸਕਦੇ ਹੋ ਪੁੱਠੇ ਸਿੱਧੇ ਪਾਸੇ ਵੀ ਜਿਵੇਂ ਮਰਜ਼ੀ ਥਣਾਂ ਦੇ ਹੱਥ ਫੇਰ, ਜਦੋਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਹਾਂ ਬਾਈ ਹਾਂ।
ਠੀਕ ਹੈ, ਧੋਰੀ ਵੀਰ ਬਾਹਰ ਨੂੰ ਇਹਨੂੰ। ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਝੋਟੀ ਦਾ, ਸੁਨੱਖਾ ਪੂਰਾ, ਰਾਜੀ ਸਮੀ ਬਲੀ ਵੀ। ਤੀਆ ਸੂਆ ਝੋਟੀ ਸੂੰਦੀ ਪਈ ਆ, ਸੂਣ ਦੇ ਵਿੱਚ ਅੱਜ ਇਹਦੇ ਚਾਰ ਪੰਜ ਕੁ ਦਿਨ ਬਾਕੀ ਪਏ ਆ। ਸੋਲਾਂ ਕਿਲੋ ਮਾਲਕ ਦੱਸਦੇ ਆ ਕਿ ਦੂਜੇ ਸੇ ਦੁੱਧ ਚੋਇਆ। ਵੀਰੇ ਗੇੜਾ ਹੋਰ ਕਢਾ ਦਿਓ ਨੂੰ ਇੱਕ ਇਹਦਾ। ਫੇਸ ਬਿਊਟੀ ਵਗੈਰਾ ਚੈੱਕ ਕਰੋ ਝੋਟੀ ਦੀ, ਨਵਾਂ ਹਾਣ, ਤੀਸਰਾ ਸੂਆ ਸੂਣ ਨੂੰ ਕੁਝ ਕੁ ਦਿਨ ਇਹਦੇ ਬਾਕੀ ਹੈਗੇ। ਸੋ ਦੇਖੋ ਮੂੰਹ ਮੱਥਾ ਤੇ ਬਾਕੀ ਵਜਨ ਵਜੂਦ, ਰਾਜੀ ਸਮੀ ਪਲੀ ਵੀ, ਪਲੀ ਪੁਲੀ ਵੀ ਬਹੁਤ ਹੈ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਲక్ష్ਮੀ ਡੇਅਰੀ ਫਾਰਮ ਦਾ ਲੱਗਿਆ ਹੋਇਆ ਸੀਮਨ। ਸੋ ਹਵਾਨਾ ਵਗੈਰਾ ਚੈੱਕ ਕਰੋ ਤੇ ਬਾਕੀ ਤੋਰਾ ਵਗੈਰਾ ਚੈੱਕ ਕਰੋ। ਬਾਕੀ ਆਪਾਂ ਰੇਟ ਤੇ ਪੁੱਛਦੇ ਜਾਣਕਾਰੀ ਵੀਰ ਨੂੰ ਕਿ ਕਿੰਨਾ ਕੁ ਵੀਰ ਇਹਦਾ ਮੁੱਲ ਕਰਦਾ। ਇਹਦਾ ਆਪਣਾ ਦੁੱਧ ਦੀ ਕਿੰਨੀ ਕੁ ਇਸ ਵਾਰ ਵੀ ਕਿੰਨਾ ਕੁ ਪਾ ਦੂ ਅੰਦਾਜ਼ਾ ਜਾ?
ਦੁੱਧ ਸਾਡੇ ਹਿਸਾਬ ਨਾਲ ਤਾਂ ਅਠਾਰਾਂ ਮੰਨ ਕੇ ਚੱਲੋ ਵੀ ਅਠਾਰਾਂ ਤਾਂ ਦੇਊਗੀ।
ਬਾਕੀ ਮੌਸਮ ਗਰਮੀ ਵਾਲਾ, ਚਾਹੇ ਲੈਣ ਵਾਲਾ ਸੋਲਾਂ ਮੰਨ ਕੇ ਲੈ ਲੇ, ਵੀ ਜੇ ਜੱਟ ਸੌਦਾ ਚ ਲਾਈਏ ਪੰਦਰਾਂ ਕਿਲੋ ਤੋਂ ਬਾਹਰ ਵਾਲੀ ਮੈਂ ਹੈਗੀ।
ਹਾਂਜੀ ਹਾਂ, ਬਾਕੀ ਅਗਲੇ ਪੰਦਰਾਂ ਦਾ ਬਾਹਰ ਹੀ ਆ ਜੀ, ਪੰਦਰਾਂ ਦਾ ਖੁੱਲੇ ਹੱਥ ਨਾਲ ਹੀ ਦੇ ਦੇਣਾ ਨੇ।
ਤੇ ਚੋਣ ਚ ਵਾਜਾ ਇੱਕ ਨੰਬਰ ਹਨਾ।
ਹਾਂਜੀ ਹਾਂ।
ਸੋ ਹਵਾਨਾ ਦੇਖ ਸਕਦੇ ਹੋ ਸੋਹਣਾ ਨਿਖੜਵਾ, ਤੇ ਚਾਰ ਪੰਜ ਦਿਨ ਤਾਂ ਹਲੇ ਦਿਨ ਪੂਰੇ ਹੋਣ ਚ ਬਾਕੀ ਹੈ।
ਹਾਂਜੀ ਹਾਂ, ਹਲੇ ਤਾਂ ਬਹੁਤ ਬਣੂ ਜੀ।
ਕਹਿੰਦਾ ਬਸ ਦੋ ਚਾਰ ਦਿਨ ਉੱਪਰ ਥੱਲੇ ਵੀ ਲੈ ਜੂਗੀ ਹਨਾ।
ਹਾਂਜੀ ਹਾਂ ਹਾਂਜੀ।
ਮੁੱਲ ਕੀ ਰੱਖਿਆ ਇਹਦੇ ਵੇਚਣ ਵਾਲਾ ਆਪਾਂ?
ਮੁੱਲ ਵੈਸੇ ਲੈਣ ਦੇਣ ਇੱਕ ਲੱਖ ਪੈਂਹਠ ਹਜ਼ਾਰ ਆ ਜੀ।
ਮਾਨਤਾਨ ਹੋ ਜਾਊਗਾ
ਮਾਨ ਤਾਨ ਇੱਕ ਲੱਖ ਸੱਠ ਦੀ ਹਾਂ ਨਾ ਹੋਊਗੀ।
ਇੱਕ ਲੱਖ ਸੱਠ ਹਜ਼ਾਰ ਦੀ, ਬਾਕੀ ਇਹਦੇ ਵਿੱਚੋਂ ਛੋਟ ਸੱਪੇ ਹੋਊਗਾ।
ਹਾਂਜੀ ਹਾਂਜੀ ਹਾਂ। ਬਾਕੀ
ਠੀਕ ਠੀਕ ਹੈ, ਨੰਬਰ ਐਡਰੈਸ ਬੋਲ ਦਿਓ ਦੁਬਾਰੇ ਆਪਣਾ।
ਨਾਮ ਗੁਰਸੇਵਕ ਸਿੰਘ, ਪਿੰਡ ਸ਼ੇਰਪੁਰ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ।
ਠੀਕ ਹੈ,
ਮੋਬਾਈਲ ਨੰਬਰ ਪਝੱਤਰ ਦੋ ਉਣਹੱਤਰ ਇਕਾਹਠ ਅੱਠ ਸੌ ਪੰਜ।
ਠੀਕ ਹੈ। ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।